ਗਉੜੀ ਮਹੱਲਾ ਪੰਜਵਾਂ। ਤੂੰ ਹੈ ਮਸਲਤ ਤੂੰ ਹੈ ਨਾਲ, ਤੂੰ ਹੈ ਰਾਖੇ ਸਾਰ ਸਮਾਲ। ਤੂੰ ਹੈ ਮਸਲਤ ਤੂੰ ਹੈ ਨਾਲ, ਤੂੰ ਹੈ ਰਾਖੇ ਸਾਰ ਸਮਾਲ। ਐਸਾ ਰਾਮ ਦੀਨ ਦੁਨੀ ਸਹਾਈ, ਦਾਸ ਕੀ ਪੈਜ ਰਖੇ ਮੇਰੇ ਭਾਈ। ਰਹਾਉ। ਆਗੇ ਆਪ ਇਹ ਥਾਨ ਬਸ ਜਾ ਕੈ, ਆਠ ਪਹਿਰ ਮਨ ਹਰ ਕੋ ਜਾਪੈ। ਪਤ ਪਰਵਾਣ ਸੱਚ ਨਿਸ਼ਾਨ, ਜਾ ਕੋ ਆਪ ਕਰੇ ਫੁਰਮਾਨ। ਆਪੇ ਦਾਤਾ ਆਪ ਪ੍ਰਿਤਪਾਲ, ਨਿਤ ਨਿਤ ਨਾਨਕ RAM ਨਾਮ ਸਮਾਲ। ਆਪੇ ਦਾਤਾ ਆਪੇ ਪ੍ਰਿਤਪਾਲ, ਨਿਤ ਨਿਤ ਨਾਨਕ RAM ਨਾਮ ਸਮਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਵੀ ਆਪਾਂ ਸਤਿਗੁਰਾਂ ਦੀ ਕਿਰਪਾ ਸਦਕਾ ਪਾਵਨ ਪਵਿੱਤਰ ਅੰਗ 200 ਤੇ ਸੁਭਾਏਮਾਨ ਸ਼ਬਦ, ਲਾਸਟ ਵਾਲੇ ਦੋ ਸ਼ਬਦ ਕੱਲ੍ਹ ਰਹਿ ਗਏ ਸੀਗੇ ਜੇ, ਆਪਾਂ ਉਸ ਸ਼ਬਦ ਦੀ ਵਿਚਾਰ ਸਤਿਗੁਰਾਂ ਤੋਂ ਲੈ ਰਹੇ ਹਾਂ। ਮਹਾਰਾਜ ਸਮਝਾਉਣਾ ਕਰਦੇ ਨੇ, ਇਹ ਗੌੜੀ ਰਾਗ ਦਾ ਹੀ ਸ਼ਬਦ ਹੈ ਜੀ, ਮਹੱਲਾ ਪੰਜਵਾਂ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਹੈ। ਸਤਿਗੁਰੂ ਕਹਿੰਦੇ ਨੇ, ਤੂੰ ਮਸਲਤ ਤੂੰ ਹੈ ਮਸਲਤ ਤੂੰ ਹੈ ਨਾਲ। ਹੇ ਪ੍ਰਭੂ, ਤੂੰ ਹਰ ਥਾਂ ਮੇਰਾ ਸਲਾਹਕਾਰ ਹੈ, ਤੂੰ ਹੀ ਹਰ ਥਾਂ ਮੇਰੇ ਨਾਲ ਵਸਦਾ ਹੈ। ਕਿਵੇਂ ਸਲਾਹਕਾਰ? ਜਿਵੇਂ ਕਿ ਆਪਾਂ ਕੋਈ ਵੀ ਕਾਰੋ ਵਿਹਾਰ ਕਰਦੇ ਹਾਂ, ਫਰਜ਼ ਕੀਤਾ ਆਪਾਂ ਸੌਣ ਹੀ ਲੱਗੇ ਹਾਂ, ਸ਼ਾਮ ਨੂੰ ਸੌਣ ਲੱਗੇ ਹਾਂ, ਉਹ ਇਹਨੇ ਸਲਾਹ ਦਿੱਤੀ ਅਕਾਲ ਪੁਰਖ ਵਾਹਿਗੁਰੂ ਨੇ ਅੰਦਰੇ ਵੀ ਹੁਣ ਭਾਈ ਟਾਈਮ ਆ ਤੇਰਾ, ਸੌਂ ਜਾ, ਸਵੇਰ ਨੂੰ ਤੂੰ ਟਾਈਮ ਨਾਲ ਉੱਠਣਾ। ਦੇਤੀ ਸਲਾਹ। ਸਵੇਰ ਨੂੰ ਉੱਠ ਕੇ ਕੀ ਸਲਾਹ ਦੇਤੀ ਵੀ ਚੱਲ ਭਾਈ ਇਸ਼ਨਾਨ ਪਾਣੀ ਕਰ ਲਾ ਤੇ ਗੁਰਬਾਣੀ ਪੜ੍ਹ ਸੁਣ।
ਇਹ ਸਦਾ ਹੀ ਸਲਾਹਕਾਰ ਹੈ, ਤੈਨੂੰ ਸਲਾਹ ਦੇ ਕੇ ਤੋਰਦਾ, ਜਿੱਧਰ ਨੂੰ ਵੀ ਤੋਰਦਾ। ਮਨੁੱਖ ਸਮਝ ਇਸ ਗੱਲ ਨੂੰ ਵੀ ਉਹ ਪ੍ਰਭੂ ਪਰਮਾਤਮਾ ਤੈਨੂੰ ਸਦਾ ਹੀ ਸਲਾਹ ਦਿੰਦਾ ਰਹਿੰਦਾ ਤੇ ਸਦਾ ਹੀ ਤੇਰੇ ਨਾਲ ਹੈ। ਭੁਲੇਖੇ 'ਚ ਨਾ, ਵਾਹਿਗੁਰੂ, ਭੁਲੇਖੇ 'ਚ ਨਾ ਰਹੀਂ ਬਈ ਮੈਂ ਹੀ ਕਰ ਰਿਹਾ ਸਭ ਕੁਛ, ਤੂੰ ਨਾ ਭਾਈ। ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਇਹਦਾ ਭਾਵ ਵੀ ਇਹੀ ਬਣਦਾ ਵੀ ਮਨੁੱਖ ਤੂੰ ਆਪਣੇ ਆਪ ਕੁਛ ਨਹੀਂ ਕਰ ਸਕਦਾ ਜਿੰਨਾ ਚਿਰ ਉਹਦੀ ਪਾਵਰ ਨਹੀਂ ਤੇਰੇ ਅੰਦਰ ਕੰਮ ਕਰਦੀ। ਜਿਵੇਂ ਕਿ ਆਪਾਂ ਧਿਆਨ ਦਈਏ, ਹੁਣ ਆਹ ਪੱਖਾ ਚੱਲ ਰਿਹਾ, ਪੱਖੇ ਦੀ ਕੋਈ ਆਪ ਦੀ ਪਾਵਰ ਨਹੀਂ ਹੈ ਇਹਦੀ ਵੀ ਇਹ ਘੁੰਮੇ ਤੇ ਤੈਨੂੰ ਹਵਾ ਦੇਵੇ। ਇਹਦੇ ਪਿੱਛੇ ਇੱਕ ਪਾਵਰ ਕੰਮ ਕਰ ਰਹੀ ਆ, ਉਹ ਕੀ ਆ? ਕਰੰਟ। ਉਹ ਕਰੰਟ ਕੰਮ ਕਰ ਰਿਹਾ, ਪਰ ਆਪਾਂ ਨੂੰ ਦਿਖ ਨਹੀਂ ਰਿਹਾ, ਉਹ ਆਪਾਂ ਨੂੰ ਪੱਖਾ ਹੀ ਦਿਖਦਾ ਚੱਲ ਰਿਹਾ, ਚੱਲਦਾ ਦਿਖ ਰਿਹਾ। ਧਿਆਨ ਦਈਏ, ਇਸੇ ਤਰ੍ਹਾਂ ਹੀ ਮਨੁੱਖ ਤੇਰਾ ਸਰੀਰ ਤੈਨੂੰ ਦਿਖ ਰਿਹਾ ਵੀ ਇਹ ਹੱਥਾਂ ਪੈਰਾਂ ਦੇ ਨਾਲ ਕੰਮ ਕਰ ਰਿਹਾ, ਤੁਰ ਫਿਰ ਰਿਹਾ, ਜੀਭ ਨਾਲ ਬੋਲ ਰਿਹਾ, ਅੱਖਾਂ ਦੇਖ ਰਹੀਆਂ, ਕੰਨ ਸੁਣ ਰਹੇ ਨੇ। ਇਹ ਤੈਨੂੰ ਆਪਣੇ ਆਪ ਨੂੰ ਜਿਵੇਂ ਪੱਖਾ ਦਿਖਦਾ ਚੱਲਦਾ ਨਾ, ਆਪਣੇ ਆਪ ਨੂੰ ਇਹ ਸਰੀਰ ਕੰਮ ਕਰਦਾ ਦਿਖਦਾ ਕੱਲਾ। ਜਿਹੜੀ ਇਹਦੇ ਪਿੱਛੇ ਸੁਪਰੀਮ ਪਾਵਰ ਹੈ, ਤੈਨੂੰ ਸਲਾਹ ਦੇਣ ਵਾਲੀ ਤੇ ਸਦਾ ਤੇਰੇ ਨਾਲ ਹੈ ਅੰਗ ਸੰਗ, ਉਹਨੂੰ ਦੇਖਣ ਦੀ ਕੋਸ਼ਿਸ਼ ਕਰ। ਇਹ ਪੰਕਤੀ ਦਾ ਭਾਵ ਮਹਾਰਾਜ ਕਹਿੰਦੇ, ਹੇ ਪ੍ਰਭੂ, ਤੂੰ ਹਰ ਥਾਂ ਮੇਰਾ ਸਲਾਹਕਾਰ ਹੈ, ਤੂੰ ਹੀ ਹਰ ਥਾਂ ਮੇਰੇ ਨਾਲ ਵਸਦਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਤੂੰ ਹੈ ਰਾਖੇ ਸਾਰ ਸੰਭਾਲ। ਮਹਾਰਾਜ ਕਹਿੰਦੇ, ਤੂੰ ਹੀ ਜੀਵਾਂ ਦੀ ਸਾਰ ਲੈ ਕੇ ਸਾਂਭ ਸੰਭਾਲ ਕਰਕੇ ਰੱਖਿਆ ਕਰਦਾ ਹੈ। ਐਸਾ ਰਾਮ ਦੀਨ ਦੁਨੀ ਸਹਾਈ। ਹੇ ਮੇਰੇ ਵੀਰ, ਪਰਮਾਤਮਾ ਇਸ ਲੋਕ ਤੇ ਪਰਲੋਕ ਵਿੱਚ ਅਜਿਹਾ ਸਾਥੀ ਹੈ, ਦਾਸ ਕੀ ਪੈਜ ਰੱਖੇ ਮੇਰੇ ਭਾਈ, ਕਿ ਉਹ ਆਪਣੇ ਸੇਵਕ ਦੀ ਇੱਜ਼ਤ ਹਰ ਥਾਂ ਰੱਖਦਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਆਗੇ ਆਪ ਇਹ ਥਾਨ ਵਸ ਜਾ ਕੇ। ਜਿਸ ਪਰਮਾਤਮਾ ਦੇ ਵੱਸ ਵਿੱਚ ਸਾਡਾ ਇਹ ਲੋਕ ਹੈ, ਉਹੀ ਆਪ ਪਰਲੋਕ ਵਿੱਚ ਵੀ ਸਾਡਾ ਰਾਖਾ ਹੈ। ਹਰ ਥਾਂ ਤੇ, ਜਿੱਥੇ ਹਉ ਜਾਈ ਤੂੰ ਸਭਨੀ ਥਾਈਂ। ਸੱਚਾ ਸਿਰਜਣਹਾਰ ਜੀਓ। ਜਿਹੜੇ ਅਕਾਲ ਪੁਰਖ ਵਾਹਿਗੁਰੂ ਸੱਚੇ ਸਿਰਜਣਹਾਰ ਨੇ ਸੰਸਾਰ ਦੀ ਸਿਰਜਣਾ ਕੀਤੀ ਹੈ, ਉਹ ਹਰ ਥਾਂ ਤੇ ਵੱਸਦਾ, ਹਰ ਥਾਂ ਤੇਰੇ ਨਾਲ ਹੈ।
ਅੱਗੇ ਮਹਾਰਾਜ ਕਹਿੰਦੇ ਨੇ, ਆਠ ਪਹਿਰ ਮਨ ਹਰ ਕੋ ਜਾਪੈ, ਪਤ ਪਰਬਾਨ ਸੱਚ ਨਿਸ਼ਾਨ। ਇਹ ਅਗਲਾ ਬੰਦ ਆ ਜੀ, ਜਿਹੜਾ ਇਸ ਤੋਂ ਪਹਿਲਾ ਬੰਦ ਪੜ੍ਹਿਆ ਆਪਾਂ, ਆਠ ਪਹਿਰ ਮਨ ਹਰ ਕੋ ਜਾਪੈ। ਹੇ ਭਾਈ, ਮੇਰਾ ਮਨ ਤਾਂ ਅੱਠੇ ਪਹਿਰ ਉਸ ਪਰਮਾਤਮਾ ਦਾ ਨਾਮ ਜਪਦਾ ਹੈ। ਜੇ ਅਸੀਂ ਜੀਭ ਤੋਂ ਨਹੀਂ ਕਹਿੰਦੇ ਨਾ, ਆਪਾਂ ਧਿਆਨ 'ਚ ਤਾਂ ਉਹਨੂੰ ਰੱਖਦੇ ਹਾਂ, ਸਦਾ ਵਾਸਤੇ ਵੀ ਨਹੀਂ, ਅੱਠੇ ਪਹਿਰ ਪ੍ਰਭੂ ਪਰਮਾਤਮਾ ਨੂੰ ਚੇਤੇ ਆਪਾਂ ਕਰਦੇ ਹੀ ਹਾਂ। ਕੋਈ ਵੀ ਆ, ਚਾਹੇ ਕੋਈ ਰਾਮ ਕਹਿੰਦਾ, ਚਾਹੇ ਕੋਈ ਅੱਲਾ ਕਹਿੰਦਾ, ਚਾਹੇ ਕੋਈ ਵਾਹਿਗੁਰੂ ਕਹਿੰਦਾ, ਚਾਹੇ ਕੋਈ ਗੋਡ ਕਹਿੰਦਾ। ਠੀਕ ਆ ਜੀ। ਮਹਾਰਾਜ ਕਹਿੰਦੇ ਨੇ, ਹੇ ਭਾਈ, ਮੇਰਾ ਮਨ ਤਾਂ ਅੱਠੇ ਪਹਿਰ ਉਸ ਪਰਮਾਤਮਾ ਦਾ ਨਾਮ ਜਪਦਾ ਹੈ। ਗੁਰੂ ਨਾਨਕ ਸਾਹਿਬ ਜੀ ਸਮਝਾਉਣਾ ਕਰਦੇ ਨੇ ਵੀ ਅਸੀਂ ਤਾਂ ਭਾਈ ਅੱਠੇ ਪਹਿਰ ਉਸ ਪਰਮਾਤਮਾ ਨੂੰ ਯਾਦ ਰੱਖਦੇ ਹਾਂ। ਪਤ ਪਰਬਾਨ ਸੱਚ ਨਿਸ਼ਾਨ, ਜਾ ਕੋ ਆਪ ਕਰੇ ਫਰਮਾਨ। ਹੇ ਪ੍ਰਭੂ, ਉਸ ਨੂੰ ਤੇਰੇ ਦਰਬਾਰ ਵਿੱਚ ਇੱਜ਼ਤ ਮਿਲਦੀ ਹੈ, ਉਹ ਤੇਰੇ ਦਰ 'ਤੇ ਕਬੂਲ ਹੁੰਦੇ ਹਨ। ਉਸ ਨੂੰ ਜੀਵਨ ਸਫ਼ਰ ਵਿੱਚ ਤੇਰਾ ਸਦਾ ਥਿਰ ਰਹਿਣ ਵਾਲਾ ਨਾਮ ਰਾਹਦਾਰੀ ਵਜੋਂ ਮਿਲਦਾ ਹੈ। ਜਿਵੇਂ ਆਪਾਂ ਰਾਹਦਾਰੀ ਜੇ ਕਿਸੇ ਸਫ਼ਰ 'ਤੇ ਜਾਣਾ ਤਾਂ ਆਪਾਂ ਆਪਣਾ ਬੈਲੈਂਸ ਕੋਲੇ ਲੈ ਕੇ ਜਾਂਦੇ ਹਾਂ, ਜਾਂ ਅਗਲਾ ਕਹਿੰਦਾ ਅਕਾਊਂਟ 'ਚ ਹੈਗੇ, ਕੋਈ ਨਾ ਆਪਾਂ ਵਰਤ ਲਾਂਗੇ, ਹੁਣ ਸੌਖਾ ਹੋ ਗਿਆ ਸਿਸਟਮ, ਮੋਬਾਇਲ ਤੋਂ ਵਰਤੇ ਜਾਂਦੇ ਨੇ। ਜਿਵੇਂ ਇਨਸਾਨ ਇੱਥੋਂ ਕੋਈ 100-200 ਕਿਲੋਮੀਟਰ ਜਾਣ 'ਤੇ ਆਪਦੀ ਰਸਦ ਨਾਲ ਲੈ ਲੈਂਦਾ, ਇਹ ਭਾਈ ਤੇਰੀ ਜ਼ਿੰਦਗੀ ਆ, ਜਿਹੜਾ ਤੇਰਾ ਜੀਵਨ ਆ, ਇਹ ਕਿਸੇ ਰਸਤੇ 'ਤੇ ਚੱਲ ਰਿਹਾ, ਕਿਸੇ ਮੰਜ਼ਿਲ, ਕੋਈ ਮੰਜ਼ਿਲ ਤੈਅ ਕਰ ਰਿਹਾ, ਕਿਤੇ ਇਹਨੇ ਪਹੁੰਚਣਾ। ਉਹਦੀ ਰਾਸ ਪੂੰਜੀ, ਰਾਹਦਾਰੀ ਪ੍ਰਭੂ ਪਰਮਾਤਮਾ ਦਾ ਨਾਮ ਹੈ। ਮਹਾਰਾਜ ਕਹਿੰਦੇ, ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਨੇ ਰਾਹਦਾਰੀ ਨਹੀਂ ਤੇਰੀ ਬਣਨੀ, ਨਾ ਕੋਈ ਪੁੰਨ ਕਰੇ ਨੇ, ਨਾ ਕੋਈ ਦਾਨ ਕਰੇ, ਨਾ ਕੋਈ ਪੂਜਾ ਕਰਿਆ, ਠੀਕ ਆ ਜੀ, ਜਾਂ ਕੋਈ ਵਰਤ ਰੱਖਿਆ, ਕਿਸੇ ਵੀ ਕਿਸਮ ਦਾ ਤੂੰ ਕਰਮ ਕਾਂਡ ਕਰਦਾ, ਮਹਾਰਾਜ ਕਹਿੰਦੇ ਉਹਨੇ ਰਾਹਦਾਰੀ ਨਹੀਂ ਤੇਰੀ ਬਣਨਾ। ਤੇਰੇ ਜੀਵਨ ਦੀ, ਜੀਵ ਆਤਮਾ ਦੀ ਰਾਹਦਾਰੀ, ਪੂੰਜੀ, ਰਾਸ ਪ੍ਰਭੂ ਪਰਮਾਤਮਾ ਦਾ ਨਾਮ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਜਾ ਕੋ ਆਪ ਕਰੇ ਫੁਰਮਾਨ, ਜਿਸ ਸੇਵਕ ਦੇ ਵਾਸਤੇ ਤੂੰ ਆਪ ਹੁਕਮ ਕਰਦਾ ਹੈ, ਆਪੇ ਦਾਤਾ ਆਪ ਪ੍ਰਿਤਪਾਲ। ਉਹ ਆਪੇ ਦਾਤਾ ਪ੍ਰਮਾਤਮਾ ਆਪ ਹੀ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਆਪ ਹੀ ਸਭ ਦੀ ਪਾਲਣਾ ਕਰਨ ਵਾਲਾ ਹੈ।
ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਗੁਰਬਾਣੀ ਜੋੜਦੀ ਆ ਭਾਈ, ਉਹੀ ਸਾਰੇ ਜੀਵਾਂ ਨੂੰ ਪੈਦਾ ਕਰਨ ਵਾਲਾ, ਉਹੀ ਪਾਲਣ ਪੋਸ਼ਣ ਕਰਨ ਵਾਲਾ। ਐਵੇਂ ਹੋਰ ਨਾ ਕਿਸੇ ਨੂੰ ਮਾਨਤਾ ਦਈਏ ਵੀ ਸਾਨੂੰ ਤਾਂ ਉਹਨੇ ਦਿੱਤਾ ਆ ਤੇ ਸਾਨੂੰ ਉਹਨੇ ਗਾਈਆਂ ਮੱਝਾਂ ਦਿੱਤੀਆਂ ਤੇ ਇਹਨੇ ਸਾਨੂੰ ਦੁੱਧ ਪੁੱਤ ਦਿੱਤੇ ਆ। ਨਾ ਭਾਈ, ਇੱਕੋ ਇੱਕ ਹੀ ਅਕਾਲ ਪੁਰਖ ਵਾਹਿਗੁਰੂ ਸਭ ਕੁਝ ਦੇਣ ਵਾਲਾ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਪਾਲਣ ਪੋਸ਼ਣ ਕਰਨ ਵਾਲਾ ਹੈ, ਨਿਤ ਨਿਤ ਨਾਨਕ ਰਾਮ ਨਾਮ ਸਮਾਲ। ਗੁਰੂ ਮਹਾਰਾਜ ਕਹਿੰਦੇ ਸਮਾਲ ਦਾ ਮਤਲਬ ਸਾਂਭ। ਹੇ ਨਾਨਕ, ਤੂੰ ਸਦਾ ਹੀ ਉਸ ਪ੍ਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਸਾਂਭ ਕੇ ਰੱਖ, ਜਿਹੜਾ ਤੇਰੇ ਜੀਵ ਆਤਮਾ ਦੇ ਕੰਮ ਆਉਂਦਾ ਤੇ ਤੈਨੂੰ ਸੋਹਣਾ ਸੁੰਦਰ ਸਰੀਰ ਦੇ ਕੇ ਤੇਰੇ ਸਰੀਰ ਦੀ, ਤੇਰੇ ਜੀਵਨ ਦੀ ਪਾਲਣ ਪੋਸ਼ਣ ਕਰ ਰਿਹਾ। ਅੱਗੇ ਮਹਾਰਾਜ ਕਹਿੰਦੇ ਨੇ, ਅਗਲਾ ਸ਼ਬਦ ਚੱਲ ਪਿਆ ਜੀ, ਗਉੜੀ ਮਹੱਲਾ ਪੰਜਵਾਂ। ਸਤਿਗੁਰ ਪੂਰਾ ਭਇਆ ਕਿਰਪਾਲ, ਹਿਰਦੇ ਵਸਿਆ ਸਦਾ ਗੋਪਾਲ। ਹੇ ਭਾਈ, ਅਭੁੱਲ ਗੁਰੂ ਜਿਸ ਮਨੁੱਖ ਉੱਤੇ ਦਇਆਵਾਨ ਹੁੰਦਾ ਹੈ, ਸ੍ਰਿਸ਼ਟੀ ਦੇ ਰਾਖਿਅਕ ਪਰਮਾਤਮਾ ਦਾ ਨਾਮ ਸਦਾ ਉਸ ਦੇ ਹਿਰਦੇ ਵਿੱਚ ਵਸਿਆ ਰਹਿੰਦਾ ਹੈ। ਹਿਰਦੇ ਵਸਿਆ ਸਦਾ ਗੋਪਾਲ, ਸ੍ਰਿਸ਼ਟੀ ਦੇ ਰੱਖਿਅਕ, ਜਿਹੜਾ ਸ੍ਰਿਸ਼ਟੀ ਨੂੰ ਰੱਖਣ ਵਾਲਾ ਸਦਾ ਹੀ ਪਰਮਾਤਮਾ ਦਾ ਨਾਮ ਸਦਾ ਉਸ ਦੇ ਹਿਰਦੇ ਵਿੱਚ ਵਸਿਆ ਰਹਿੰਦਾ ਹੈ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਰਾਮ ਰਮਤ ਸਦ ਹੀ ਸੁਖ ਪਾਇਆ। ਮਹਾਰਾਜ ਕਹਿੰਦੇ ਪ੍ਰਮਾਤਮਾ ਦਾ ਨਾਮ ਸਿਮਰਦਿਆਂ ਉਸ ਨੇ ਸਦਾ ਹੀ ਆਤਮਿਕ ਆਨੰਦ ਮਾਣਿਆ ਹੈ, ਜਿਹੜੇ ਜੀਵ ਨੇ ਪ੍ਰਭੂ ਪਰਮਾਤਮਾ ਦਾ ਨਾਮ ਸਿਮਰਿਆ ਹੈ। ਮਾਇਆ ਕਰੀ ਪੂਰਨ ਹਰ ਰਾਇਆ। ਜਿਸ ਮਨੁੱਖ ਉੱਤੇ ਸਰਬ ਵਿਆਪਕ ਪ੍ਰਭੂ ਪਾਤਸ਼ਾਹ ਨੇ ਮਿਹਰ ਕੀਤੀ ਹੈ। ਰਹਾਉ ਵਾਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਕਹੋ ਨਾਨਕ ਜਾ ਕੇ ਪੂਰੇ ਭਾਗ। ਮਹਾਰਾਜ ਕਹਿੰਦੇ ਨਾਨਕ ਗੁਰੂ ਆਖਦਾ ਹੈ, ਉਸ ਮਨੁੱਖ ਦੇ, ਜਿਸ ਮਨੁੱਖ ਦੇ ਮੱਥੇ ਉੱਤੇ ਪੂਰੇ ਭਾਗ ਜਾਗ ਪੈਂਦੇ ਹਨ, ਹਰ ਹਰ ਨਾਮ ਅਸਥਿਰ ਸੁਹਾਗ। ਅਸਥਿਰ ਦਾ ਮਤਲਬ ਆ ਸਦਾ ਕਾਇਮ ਰਹਿਣ ਵਾਲਾ, ਸੁਹਾਗ ਖਸਮ ਪਤੀ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਉਹ ਸਦਾ ਪਰਮਾਤਮਾ ਦਾ ਨਾਮ ਜਪਦਾ ਹੈ, ਉਸ ਦੇ ਸਿਰ ਤੇ ਪਰਮਾਤਮਾ ਸਦਾ ਕਾਇਮ ਰਹਿਣ ਵਾਲਾ ਖਸਮ ਆਪਣਾ ਹੱਥ ਰੱਖਦਾ ਹੈ।
ਗਉੜੀ ਮਹੱਲਾ ਪੰਜਵਾਂ। ਧੋਤੀ ਖੋਲ੍ਹ ਵਿਛਾਏ ਹੇਠ, ਗਰਦਬ ਵਾਂਗੂੰ ਲਾਹੇ ਪੇਟ। ਵਾਹ! ਇਹ ਹੁਣ ਇੱਥੇ ਗੱਲ ਆ ਗਈ ਜੀ ਮਨੁੱਖ ਦੀ। ਕੀ ਕਹਿੰਦੇ ਨੇ ਮਹਾਰਾਜ? ਹੇ ਭਾਈ, ਬ੍ਰਾਹਮਣ ਆਪਣੇ ਜਜਮਾਨਾਂ ਨੂੰ ਇਹੀ ਦੱਸਦਾ ਹੈ ਕਿ ਬ੍ਰਾਹਮਣ ਨੂੰ ਦਿੱਤਾ ਦਾਨ ਹੀ ਮੋਖ ਪਦਵੀ ਮਿਲਣ ਦਾ ਰਸਤਾ ਹੈ। ਤੇਰੀ ਮੁਕਤੀ ਮਿਲਣ ਦਾ ਰਸਤਾ ਇੱਕ ਬ੍ਰਾਹਮਣ ਨੂੰ ਦਾਨ ਕਰਨਾ। ਬ੍ਰਾਹਮਣ ਨੇ ਇਸ ਝਮੇਲੇ ਵਿੱਚ ਤੈਨੂੰ ਪਾਇਆ ਹੋਇਆ, ਮਹਾਰਾਜ ਕਹਿੰਦੇ। ਇਹ ਗੁਰੂ ਅਰਜਨ ਸਾਹਿਬ ਦੀ ਬਾਣੀ ਵਿੱਚੋਂ ਸ਼ਬਦ ਆ ਜੀ। ਗੁਰੂ ਅਰਜਨ ਸਾਹਿਬ ਜੀ ਸਮਝਾਉਣਾ ਕਰਦੇ ਨੇ ਬਈ ਜਿਹੜਾ ਨਾ, ਹੇ ਭਾਈ, ਬ੍ਰਾਹਮਣ ਆਪਣੇ ਜਜਮਾਨਾਂ ਨੂੰ, ਜਿਹੜੇ ਬ੍ਰਾਹਮਣ ਦੀ ਗੱਲ ਮੰਨਦੇ ਨੇ, ਠੀਕ ਆ ਜੀ, ਮਹਾਰਾਜ ਕਹਿੰਦੇ ਆਪਣੇ ਜਜਮਾਨਾਂ ਨੂੰ ਇਹੀ ਦੱਸਿਆ ਹੈ ਕਿ ਬ੍ਰਾਹਮਣ ਨੂੰ ਦਿੱਤਾ ਦਾਨ ਹੀ ਮੁਕਤੀ ਪਦਵੀ ਮਿਲਣ ਦਾ ਰਸਤਾ ਹੈ। ਮੁਕਤੀ ਦੀ ਪਦਵੀ, ਵੀ ਮੁਕਤ ਹੋ ਗਿਆ ਝਮੇਲਿਆਂ ਚੋਂ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਚੋਂ। ਨਾ, ਉਹਨੇ ਤਾਂ ਭਰਮ ਵਿੱਚ ਪਾ ਤਾ ਮਹਾਰਾਜ ਨੇ। ਤੇ ਆਪ ਕੀ ਕਰਦਾ? ਮਹਾਰਾਜ ਕਹਿੰਦੇ, ਧੋਤੀ ਖੋਲ੍ਹ ਵਿਛਾਏ ਹੇਠ, ਗਰਦਬ ਵਾਂਗੂੰ ਲਾਹੇ ਪੇਟ। ਤੇ ਉਹ ਬ੍ਰਾਹਮਣ ਸ਼ਰਾਧ ਆਦਿਕ ਦੇ ਸਮੇਂ ਜਜਮਾਨਾਂ ਦੇ ਘਰ ਜਾ ਕੇ ਚੌਂਕੇ ਵਿੱਚ ਬੈਠ ਕੇ ਆਪਣੀ ਧੋਤੀ ਦਾ ਉੱਪਰਲਾ ਅੱਧਾ ਹਿੱਸਾ ਲਾਹ ਕੇ ਹੇਠਾਂ ਧਰ ਲੈਂਦਾ ਹੈ ਤੇ ਮਹਾਰਾਜ ਕਹਿੰਦੇ ਖੋਤੇ ਵਾਂਗ ਦਬਾ ਦਬ ਖੀਰ ਆਦਿਕ ਆਪਣੇ ਢਿੱਡ ਵਿੱਚ ਪਾਈ ਜਾਂਦਾ ਹੈ। ਸ਼ਰਾਧ ਜਦੋਂ ਕਰਦੇ ਨਾ, ਹੁਣ ਤਾਂ ਮੇਰਾ ਖਿਆਲ ਆ ਵੀ ਘਟ ਗਿਆ ਕੰਮ, ਉਦੋਂ ਹਰੇਕ ਹੀ ਸ਼ਰਾਧਾਂ ਵੇਲੇ ਜਦੋਂ ਬ੍ਰਾਹਮਣ ਨੂੰ ਸੱਦਣਾ, ਉਹਦੇ ਵਾਸਤੇ ਵਧੀਆ ਪਦਾਰਥ ਬਣਾਉਣੇ, ਖੀਰ ਪ੍ਰਸ਼ਾਦ ਹੋਰ, ਤੇ ਉਹਨੇ ਕੀ ਕਰਨਾ, ਆਪਦਾ ਜਿਹੜਾ ਉਹਦੇ ਧੋਤੀ ਦੀ ਗਿਲਤੀ ਜਿਹੀ ਮਾਰੀ ਹੁੰਦੀ ਸੀ, ਅੱਧੀ ਧੋਤੀ ਮਤਲਬ ਲਪੇਟ ਕੇ ਉੱਤੋਂ ਦੀ ਗਿਲਤੀ ਜਿਹੀ ਮਾਰੀ ਹੁੰਦੀ ਸੀ, ਉਹਨੇ ਕੀ ਕਰਨਾ, ਉੱਪਰਲਾ ਪੱਲਾ ਜਿਹਾ ਖੋਲ੍ਹ ਕੇ ਥੱਲੇ ਵਿਛਾ ਲੈਣਾ ਤੇ ਬੈਠ ਕੇ ਮਾਰ ਕੇ ਚੌਂਕੜਾ, ਠੀਕ ਆ ਜੀ, ਤੇ ਢਿੱਡ ਕਰ ਲੈਂਦੇ ਸੀ ਨੰਗਾ। ਤੇ ਫਿਰ ਜਿਹੜੇ ਪਦਾਰਥ ਸ਼ਰਾਧਾਂ ਵਾਸਤੇ ਛਕਾਉਂਦੇ ਸੀ ਲੋਕ, ਫਿਰ ਉਹ ਦਬਾ ਦਬ ਮਹਾਰਾਜ ਕਹਿੰਦੇ ਗਧੇ ਵਾਂਗੂ ਖਾਈ ਜਾਂਦਾ। ਆਹ ਲਿਖਿਆ ਜੀ, ਸਪਸ਼ਟ ਲਿਖਿਆ ਮਹਾਰਾਜ ਨੇ। ਇਹ ਪਾਵਨ ਪਵਿੱਤਰ ਅੰਗ 201 ਤੇ ਸ਼ੋਭਾਇਮਾਨ ਸ਼ਬਦ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਪਦਾਰਥ ਖੀਰ ਆਦਿਕ ਆਪਣੇ ਢਿੱਡ ਵਿੱਚ ਪਾਈ ਜਾਂਦਾ ਹੈ। ਬਿਨ ਕਰਤੂਤੀ ਮੁਕਤ ਨ ਪਾਈਏ। ਹੁਣ ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ, ਹੇ ਭਾਈ, ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ। ਇਹ ਐਸਾ ਪਦਾਰਥ ਹੈ ਜੋ ਵਿਕਾਰਾਂ ਤੋਂ ਖਲਾਸੀ ਦਿੰਦਾ ਹੈ। ਇਹ ਬਚਾਉਂਦਾ ਵਿਕਾਰਾਂ ਤੋਂ ਪ੍ਰਭੂ ਪਰਮਾਤਮਾ ਦਾ ਨਾਮ। ਨਾ ਕਿ ਕੋਈ ਕਿਸੇ ਨੂੰ ਸ਼ਰਾਧ ਖੁਆਇਆ ਜਾਂ ਕੋਈ ਪੁੰਨ ਦਾਨ ਕਰਿਆ ਜਾਂ ਕਿਸ ਤਰ੍ਹਾਂ ਵੀ। ਹਾਂ, ਪੁੰਨ ਦਾਨ ਕੀ ਹੈ? ਅਸੀਂ ਮੰਨਦੇ ਹਾਂ ਪੁੰਨ ਦਾਨ, ਪਰ ਗੁਰੂ ਸਿਧਾਂਤ ਕੀ ਕਹਿੰਦਾ? ਕਿਸੇ ਲੋੜਵੰਦ ਦੀ ਮਦਦ ਕਰਨੀ, ਭੁੱਖੇ ਨੂੰ ਪ੍ਰਸ਼ਾਦਾ ਛਕਾਉਣਾ, ਕਿਸੇ ਕੋਲੇ ਘਰ-ਬਾਰ ਨਹੀਂ ਹੈ, ਉਹਨੂੰ ਰਲ ਕੇ ਕੋਈ ਸੰਸਥਾ ਜਿਵੇਂ ਹੁਣ ਬਣੀਆਂ ਹੋਈਆਂ, ਰਲ ਕੇ ਮਕਾਨ ਬਣਾ ਦੇਣਾ, ਲੀੜੇ ਕੱਪੜੇ ਦੀ ਮਦਦ ਕਰ ਦੇਣੀ। ਇਹਨੂੰ ਪੁੰਨ ਨਾ ਸਮਝ, ਇਹ ਉਹਦੀ ਹੈਲਪ ਕਰਨੀ ਆ ਗੁਰੂ ਸਿਧਾਂਤ ਮੁਤਾਬਕ ਵੀ ਲੋੜਵੰਦ ਦੀ ਮਦਦ। ਤੂੰ ਮਦਦ ਕੀਤੀ ਆ, ਦਾਨ ਤਾਂ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਰਿਹਾ ਸਭਨਾਂ ਜੀਆਂ ਨੂੰ। ਆਪਾਂ ਕਿਸੇ ਨੂੰ ਮੁੱਠੀ ਚੌਲਾਂ ਦੀ ਪਾ ਕੇ ਨਾ, ਮਾਘ ਦੇ ਮਹੀਨੇ ਬਾਹਲਾ ਚੱਲਦਾ ਵੀ 10 ਕਿਲੋ ਚੌਲ ਵਾਲੇ ਖੰਡ ਪਾ ਕੇ ਰੰਗਵੇਂ ਬਣਾ ਕੇ, ਲਓ ਜੀ ਪੁੰਨ ਦਾਨ ਕਰਤਾ। ਇਹ ਪੁੰਨ ਦਾਨ ਨਹੀਂ ਹੈ, ਇਹ ਤਾਂ ਆਪਾਂ ਆਪਣੇ ਹੰਕਾਰ ਨੂੰ ਹੋਰ ਉੱਚਾ ਕਰਦੇ ਹਾਂ ਵੀ ਮੈਂ ਪੁੰਨ ਦਾਨ ਕਰਤਾ। ਨਾ, ਇਹ ਗੱਲ ਨਹੀਂ ਕਰਨੀ, ਲੋੜਵੰਦ ਦੀ ਮਦਦ ਕਰਨੀ ਆ। ਕਿਸੇ ਨੂੰ ਦਵਾਈ ਬੂਟੀ ਦੀ ਲੋੜ ਵੀ ਹੈ, ਕਿਸੇ ਬੱਚੇ ਨੂੰ ਕਾਪੀਆਂ ਕਿਤਾਬਾਂ ਦੀ ਜ਼ਰੂਰਤ ਵੀ ਹੈ, ਉਹ ਅਸੀਂ ਜਦੋਂ ਕਰ ਦਿਆਂਗੇ ਤਾਂ ਫਿਰ ਗੁਰੂ ਸਿਧਾਂਤ ਮੁਤਾਬਕ ਲੋੜਵੰਦ ਦੀ ਮਦਦ ਹੈ। ਧਿਆਨ ਦਈਏ। ਅੱਗੇ ਮਹਾਰਾਜ ਕਹਿੰਦੇ, ਬਿਨ ਕਰਤੂਤੀ ਮੁਕਤ ਨਾ ਪਾਈਏ। ਹੇ ਭਾਈ, ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ। ਇਹ ਐਸਾ ਪਦਾਰਥ ਹੈ ਜੋ ਵਿਕਾਰਾਂ ਤੋਂ ਖਲਾਸੀ ਦਿੰਦਾ ਹੈ। ਪ੍ਰਭੂ ਪਰਮਾਤਮਾ ਦਾ ਨਾਮ ਤੈਨੂੰ ਬਚਾਏਗਾ ਭਾਈ। ਮੁਕਤ ਪਦਾਰਥ ਨਾਮ ਧਿਆਈਏ। ਮਹਾਰਾਜ ਕਹਿੰਦੇ, ਭਾਈ, ਉਹਦੇ ਬ੍ਰਾਹਮਣ ਦੇ ਪਿੱਛੇ ਲੱਗ ਕੇ ਨਾ ਤੂੰ ਮੁਕਤੀ ਦਾ ਰਸਤਾ ਭਾਲ। ਪਰ ਮਹਾਰਾਜ ਕਹਿੰਦੇ, ਮੁਕਤ ਪਦਾਰਥ ਨਾਮ ਧਿਆਈਏ। ਹੇ ਭਾਈ, ਨਾਮ ਸਿਮਰਨ ਦੀ ਕਮਾਈ ਕਰਨ ਤੋਂ ਬਿਨਾਂ ਮੋਖ ਪਦਵੀ ਨਹੀਂ ਮਿਲ ਸਕਦੀ, ਮੁਕਤੀ ਨਹੀਂ ਮਿਲ ਸਕਦੀ ਤੈਨੂੰ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਨ ਤੋਂ ਬਿਨਾਂ। ਸਿਮਰਨ ਕਰ ਤੇ ਲੋੜਵੰਦ ਦੀ ਮਦਦ ਕਰ, ਚਾਹੇ ਉਹ ਤੇਰਾ ਭੈਣ ਆ, ਚਾਹੇ ਭਾਈ ਆ, ਚਾਹੇ ਰਿਸ਼ਤੇਦਾਰ ਆ, ਚਾਹੇ ਕੋਈ ਆਂਢ ਗੁਆਂਢ ਹੈ। ਠੀਕ ਆ ਜੀ, ਇਸ ਤਰ੍ਹਾਂ ਮਹਾਰਾਜ ਸਮਝਾਉਂਦੇ ਨੇ। ਅੱਗੇ ਕਹਿੰਦੇ ਨੇ ਸਤਿਗੁਰੂ, ਪੂਜਾ ਤਿਲਕ ਕਰਤ ਇਸ਼ਨਾਨ। ਫੇਰ ਬ੍ਰਾਹਮਣ ਦੀ ਗੱਲ ਆ ਗਈ। ਬ੍ਰਾਹਮਣ ਇਸ਼ਨਾਨ ਕਰਕੇ ਤਿਲਕ ਲਾ ਕੇ ਪੂਜਾ ਕਰਦਾ ਹੈ। ਮਹਾਰਾਜ ਕਹਿੰਦੇ, ਸੁਰੀ ਕਾਢ ਲੇਵੇ ਹੱਥ ਦਾਨ, ਤੇ ਸੁਰੀ ਕੱਢ ਕੇ ਹੱਥ ਵਿੱਚ ਦਾਨ ਲੈਂਦਾ ਹੈ।
ਵੇਦ ਪੜੈ ਮੁਖ ਮੀਠੀ ਬਾਣੀ। ਬ੍ਰਾਹਮਣ ਮੂੰਹੋਂ ਤਾਂ ਮਿੱਠੀ ਸੁਰ ਨਾਲ ਵੇਦ ਮੰਤਰ ਪੜ੍ਹਦਾ ਹੈ। ਜੀਆਂ ਕੁਹਤ ਨਾ ਸੰਗੇ ਪ੍ਰਾਣੀ। ਮਹਾਰਾਜ ਕਹਿੰਦੇ, ਪਰ ਆਪਣੇ ਜਜਮਾਨਾਂ ਨਾਲ ਧੋਖਾ ਕਰਦਾ, ਰਤਾ ਨਹੀਂ ਝਿਜਕਦਾ। ਆਪਣੇ ਜਜਮਾਨਾਂ ਨਾਲ, ਜਜਮਾਨ ਜਿਹੜੇ ਮਤਲਬ ਆ ਜਿਨ੍ਹਾਂ ਤੋਂ ਦਾਨ ਲੈਂਦਾ, ਉਹਨਾਂ ਦੇ ਨਾਲ ਧੋਖਾ ਕਰਦਾ। ਅੱਗੇ ਮਹਾਰਾਜ ਕਹਿੰਦੇ ਨੇ, ਕਹੋ ਨਾਨਕ ਜਿਸ ਕਿਰਪਾ ਧਾਰੇ। ਪਰ ਗੁਰੂ ਨਾਨਕ ਸਾਹਿਬ ਆਖਦੇ ਨੇ, ਬ੍ਰਾਹਮਣ ਦੇ ਵੀ ਕੀ ਬਸ, ਜਿਸ ਮਨੁੱਖ ਉੱਤੇ ਪ੍ਰਮਾਤਮਾ ਮਿਹਰ ਕਰਦਾ ਹੈ, ਉਹ ਪ੍ਰਮਾਤਮਾ ਦੇ ਗੁਣ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ। ਹਿਰਦਾ ਸੁੱਧ ਬ੍ਰਹਮ ਵਿਚਾਰੇ। ਮਹਾਰਾਜ ਕਹਿੰਦੇ, ਜਿਸ ਦੀ ਬਰਕਤ ਨਾਲ ਉਸ ਦਾ ਹਿਰਦਾ ਪਵਿੱਤਰ ਹੋ ਜਾਂਦਾ ਹੈ ਤੇ ਉਹ ਕਿਸੇ ਨਾਲ ਠੱਗੀ ਫਰੇਬ ਨਹੀਂ ਕਰਦਾ। ਜਿਹਦੇ ਤੇ ਕਿਰਪਾ ਹੁੰਦੀ ਆ, ਉਹ ਨਹੀਂ ਫਿਰ ਕਿਸੇ ਕਿਸਮ ਦਾ ਠੱਗੀ ਫਰੇਬ ਕਰਦਾ, ਕਿਸੇ ਦੇ ਨਾਲ ਧੋਖਾ ਨਹੀਂ ਕਰਦਾ। ਅੱਗੇ ਮਹਾਰਾਜ ਕਹਿੰਦੇ ਨੇ, ਵਾਹਿਗੁਰੂ। ਅਗਲਾ ਸ਼ਬਦ ਆ ਜੀ ਗਉੜੀ ਮਹੱਲਾ ਪੰਜਵਾਂ, ਇਹ ਵੀ ਪਾਵਨ ਪਵਿੱਤਰ ਅੰਗ 201 ਤੇ ਸੁਭਾਏਮਾਨ। ਮਹਾਰਾਜ ਕਹਿੰਦੇ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਮਹਾਰਾਜ ਕਹਿੰਦੇ, ਹੇ ਪਿਆਰੇ ਭਗਤ ਜਨੋ, ਹੇ ਪਿਆਰੇ ਭਗਤ ਜਨੋ, ਸਤਸੰਗੀ ਜਨੋ, ਆਪਣੇ ਹਿਰਦੇ ਵਿੱਚ ਇਹ ਪੂਰੀ ਸ਼ਰਧਾ ਬਣਾਓ। ਕਿਹੜੀ? ਕਿ ਸਤਿਗੁਰਾਂ ਨੇ ਸਾਡੇ ਸਾਰੇ ਕਾਰਜ ਸਵਾਰ ਦਿੱਤੇ ਹਨ, ਕਿ ਸਤਿਗੁਰੂ ਸ਼ਰਨ ਪਿਆਂ ਦੇ ਕਾਰਜ ਸਿਰੇ ਚਾੜ੍ਹ ਦਿੰਦਾ ਹੈ। ਇਹ ਤੁਹਾਡੇ ਮਨ ਦੇ ਵਿੱਚ ਟਿਕਾਉ ਬਣਨਾ ਚਾਹੀਦਾ ਵੀ ਜੋ ਕਰਦਾ ਅਕਾਲ ਪੁਰਖ ਵਾਹਿਗੁਰੂ ਹੀ ਕਰਦਾ, ਸਾਨੂੰ ਸਤਿਗੁਰਾਂ ਨੇ ਹੀ ਦਾਤਾਂ ਬਖਸ਼ੀਆਂ ਸਾਰੀਆਂ। ਇਹ ਥਿਰ ਘਰ ਟਿਕਣ ਦਾ ਮਤਲਬ ਆ ਵੀ ਥਿਰ ਘਰ ਬੈਸੋ ਹਰ ਜਨ ਪਿਆਰੇ, ਵੀ ਇੱਕ ਦਰ ਤੇ ਟਿਕ ਜਾ ਭਾਈ। ਅਰਦਾਸ ਬੇਨਤੀ ਦੁੱਖ ਸੁੱਖ ਵੇਲੇ ਗੁਰੂ ਦੇ ਚਰਨਾਂ ਵਿੱਚ ਕਰ ਆ ਕੇ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਗੁਰਬਾਣੀ ਦੀ ਪੰਕਤੀ ਆ। ਕਾਰਜ ਦੇਹ ਸਵਾਰ ਸਤਿਗੁਰ ਸਾਖੀਏ। ਫਿਰ ਸੱਚਾ ਸਤਿਗੁਰੂ ਸਾਡਾ ਸਹਾਈ ਹੋ ਕੇ ਸਾਡੇ ਕਾਰਜ ਸਵਾਰ ਦਿੰਦਾ। ਜੇ ਆਪਾਂ ਹੁਣ ਇੱਥੇ ਵੀ ਅਰਦਾਸ ਕਰਤੀ, ਫਿਰ ਕਿਤੇ ਹੋਰ ਵੀ ਕਰਤੀ, ਹੋਰ ਵੀ ਕਰਤੀ, ਅਰਦਾਸਾਂ ਹੀ ਕਰੀ ਜਾਂਦੇ ਹਾਂ, ਸੁੱਖਾਂ ਵੀ ਸੁੱਖੀ ਜਾਂਦੇ ਨੇ ਲੋਕ। ਮਹਾਰਾਜ ਕਹਿੰਦੇ, ਨਹੀਂ ਭਾਈ, ਇੱਕ ਦਰ ਤੇ ਟਿਕ ਜਾ, ਇੱਕ ਗੁਰੂ ਦਾ ਹੋ ਜਾ। ਇੱਕ ਘਰ ਦੇ ਮਾਲਕ, ਜਿਵੇਂ ਬਾਹਰ ਕੂਕਰ ਦੀ ਗੱਲ ਹੀ ਕਰ ਲਈਏ, ਜੇ ਕਿਸੇ ਮਾਲਕ ਦਾ ਰੱਖਿਆ ਹੋਇਆ ਤਾਂ ਉਹਦੀ ਦੇਖਭਾਲ ਮਾਲਕ ਕਰਦਾ, ਉਹਨੂੰ ਠੰਡ ਤੋਂ ਵੀ ਬਚਾਉਂਦਾ, ਗਰਮੀ ਤੋਂ ਵੀ ਬਚਾਉਂਦਾ, ਉਹਨੂੰ ਬਿਮਾਰੀ ਹੋਆ ਕੋਈ ਤਾਂ ਦਵਾਈ ਬੂਟੀ ਵੀ ਦਵਾਉਂਦਾ, ਮੰਜੇ ਲਾ ਕੇ ਗੱਦੇ ਵੀ ਵਿਛਾ ਕੇ ਦਿੰਦਾ ਜਿਹੜਾ ਰੱਖਿਆ ਹੋਇਆ। ਤੇ ਜਿਹੜੇ ਅਵਾਰਾ ਉਹ ਡਾਂਗਾਂ ਖਾਂਦੇ ਫਿਰਦੇ ਨੇ ਇੱਧਰ ਉੱਧਰ। ਤੇ ਬੰਦਿਆ, ਇਹੀ ਹਾਲਤ ਤੇਰੀ ਆ, ਜੇ ਤੂੰ ਗੁਰੂ ਦਾ ਦੁਆਰਾ ਛੱਡ ਕੇ ਇੱਧਰ ਉੱਧਰ ਫਿਰਦਾ ਨਾ, ਤੇ ਮਹਾਰਾਜ ਕਹਿੰਦੇ ਫਿਰ ਤੇਰੀ ਅਵਾਰਾ ਕੂਕਰ ਵਾਲੀ ਬਿਰਤੀ ਐ।
ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਹੇ ਪਿਆਰੇ ਭਗਤ ਜਨੋ, ਆਪਣੇ ਹਿਰਦੇ ਵਿੱਚ ਇਹ ਪੂਰੀ ਸ਼ਰਧਾ ਬਣਾਓ ਕਿ ਸਤਿਗੁਰੂ ਨੇ ਸਾਡੇ ਸਾਰੇ ਕਾਰਜ ਸਵਾਰ ਦਿੱਤੇ ਹਨ। ਸਤਿਗੁਰੂ ਦੇ ਸ਼ਰਨ ਪਿਆਂ ਦੇ ਕਾਰਜ ਸਿਰੇ ਚਾੜ੍ਹ ਦਿੰਦਾ ਹੈ, ਜਿਹੜੇ ਗੁਰੂ ਦੀ ਸ਼ਰਨ ਪੈਂਦੇ ਨੇ। ਅੱਗੇ ਮਹਾਰਾਜ ਕਹਿੰਦੇ ਨੇ, ਦੁਸ਼ਟ ਦੂਤ ਪਰਮੇਸ਼ਰ ਮਾਰੇ। ਹੇ ਭਾਈ ਸੰਤ ਜਨੋ, ਪਰਮੇਸ਼ਰ ਨੇ ਉਸ ਦੇ ਦੋਖੀ ਵੈਰੀ ਸਭ ਮੁਕਾ ਦਿੱਤੇ ਹਨ। ਜਨ ਕੀ ਪੈਜ ਰਖੀ ਕਰਤਾਰੇ। ਇਹ ਨਿਹਚਾ ਧਾਰੋ ਕਿ ਜਿਹੜਾ ਮਨੁੱਖ ਹੋਰ ਆਸਰੇ ਛੱਡ ਕੇ ਪਰਮੇਸ਼ਰ ਦਾ ਆਸਰਾ ਤੱਕਦਾ ਹੈ, ਕਰਤਾਰ ਨੇ ਆਪਣੇ ਸੇਵਕ ਦੀ ਇੱਜ਼ਤ ਜ਼ਰੂਰ ਰੱਖੀ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਬਾਦਸ਼ਾਹ ਸਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾ ਰਸ ਪੀਨੇ। ਹੇ ਸੰਤ ਜਨੋ, ਪਰਮੇਸ਼ਰ ਨੇ ਆਪਣੇ ਸੇਵਕਾਂ ਨੂੰ ਦੁਨੀਆ ਦੇ ਸ਼ਾਹਾਂ ਬਾਦਸ਼ਾਹਾਂ ਵੱਲੋਂ ਬੇਮੁਥਾਜ ਕਰ ਦਿੱਤਾ। ਕਿਵੇਂ? ਜਿਵੇਂ ਕਿ ਹੁਣ ਅਸੀਂ ਮੁਥਾਜੀ ਹੋਏ ਹੋਏ ਹਾਂ ਵੀ ਆ ਰਾਸ਼ਨ ਮਿਲਣ ਵਾਲਾ ਜੀ, ਕਣਕ ਮਿਲਣ ਵਾਲੀ ਆ ਜੀ, ਅਸੀਂ ਮੁਥਾਜੀ ਹੋ ਗਏ। ਪਰ ਸਤਿਗੁਰੂ ਨੇ ਇਹਨਾਂ ਤੋਂ ਬੇਮੁਥਾਜ ਕਰਤਾ। ਮਹਾਰਾਜ ਕਹਿੰਦੇ, ਜਿਹੜੇ ਗੁਰੂ ਦੇ ਭਗਤ ਨੇ, ਗੁਰੂ ਦੇ ਬੰਦਗੀ ਕਰਨ ਵਾਲੇ ਨੇ, ਪਰਮੇਸ਼ਰ ਨੇ ਆਪਣੇ ਸੇਵਕਾਂ ਨੂੰ ਦੁਨੀਆ ਦੇ ਸ਼ਾਹਾਂ ਬਾਦਸ਼ਾਹਾਂ ਵੱਲੋਂ ਬੇਮੁਥਾਜ ਕਰ ਦਿੱਤਾ। ਇੰਨੀਆਂ ਦਾਤਾਂ ਦੇਤੀਆਂ ਸਤਿਗੁਰੂ ਨੇ। ਅੱਗੇ ਮਹਾਰਾਜ ਕਹਿੰਦੇ, ਨਾਮ ਅੰਮ੍ਰਿਤ ਮਹਾ ਰਸ ਪੀਨੇ, ਅੰਮ੍ਰਿਤ ਨਾਮ ਮਹਾ ਰਸ ਪੀਨੇ। ਪਰਮੇਸ਼ਰ ਦੇ ਸੇਵਕ।